ਹਾਂਜੀ, ਸਤਿ ਸ਼੍ਰੀ ਅਕਾਲ ਜੀ। ਚੜ੍ਹਦੇ ਪੰਜਾਬ ਵਾਲੇ ਤੇ ਲਹਿੰਦੇ ਪੰਜਾਬ ਵਾਲੇ ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਬਾਈ ਜੀ। ਕੀ ਹਾਲ ਚਾਲ ਆ? ਠੀਕ ਠਾਕ ਹੋ ਸਾਰੇ ਵੀਰ? ਤੇ ਜਿੰਨੇ ਵੀ ਬਾਈ ਆਪਾਂ ਨੂੰ ਪੰਜਾਬ ਤੋਂ ਬਾਹਰਲੀਆਂ ਸਟੇਟਾਂ ਤੋਂ ਲਾਈਕ, ਸ਼ੇਅਰ, ਕਮੈਂਟ ਕਰਦੇ ਆ, ਮੈਸੇਜ ਕਰਦੇ, ਤੁਹਾਡਾ ਸਾਰਿਆਂ ਦਾ ਬਾਈ ਧੰਨਵਾਦ ਆ। ਜਿੰਨੇ ਵੀ ਮੁੰਡੇ ਬਾਹਰੋਂ ਕਰਦੇ ਆ, ਐਨ ਆਰ ਆਈ ਹੈ ਨਾ, ਤੁਹਾਡਾ ਵੀ ਸਾਰਿਆਂ ਦਾ ਬਾਈ ਬਹੁਤ ਬਹੁਤ ਧੰਨਵਾਦ ਆ। ਤੇ ਆਪਾਂ ਛੋਟੀ ਜਿਹੀ ਇੱਕ ਵੀਡੀਓ ਬਣਾ ਕੇ ਤੁਹਾਨੂੰ ਦੱਸਣੀ ਆ, ਕਈਆਂ ਬਾਈਆਂ ਦੇ ਮੈਸੇਜ ਆਏ ਹੋਏ ਸੀਗੇ ਤੇ ਮੈਂ ਕਿਹਾ ਚਲ ਛੋਟੀ ਜਿਹੀ ਇੱਕ ਵੀਡੀਓ ਬਣਾ ਲੈਂਦੇ ਹਾਂ। ਪਹਿਲਾਂ ਤਾਂ ਤੁਸੀਂ ਜਾਨਵਰ ਚੈੱਕ ਕਰ ਲਓ ਬਾਈ, ਜਾਨਵਰ ਚੈੱਕ ਕਰੋ ਪੂਰੇ ਟਣਾ ਟਾਣਾ। ਤੇ ਉਸ ਤੋਂ ਬਾਅਦ ਪਰ ਪਟਾਈ ਬਾਰੇ ਗੱਲਾਂ ਕਰਦੇ ਸੀ। ਪਰ ਪਟਾਈ ਦੀ ਬਾਈ ਆਏ ਆ, ਤੁਸੀਂ ਆਪਦੀ ਨਾ ਬਾਜ਼ੀਆਂ ਦੇ ਹਿਸਾਬ ਨਾਲ ਪਰ ਪੱਟ ਸਕਦੇ ਆ, ਠੀਕ ਆ। ਆਪਦੀਆਂ ਬਾਜ਼ੀਆਂ ਦੇ ਹਿਸਾਬ ਨਾਲ ਤੁਸੀਂ ਪਰ ਪੱਟ ਸਕਦੇ ਆ ਕਬੂਤਰਾਂ, ਜਿਹੜੇ ਹਿਸਾਬ ਨਾਲ ਤੁਹਾਡੀਆਂ ਬਾਜ਼ੀਆਂ ਉਸ ਹਿਸਾਬ ਨਾਲ ਪਰ ਪੱਟੋ। ਤੇ ਯਾਨੀ ਸ਼ਿਫਟਾਂ 'ਚ ਪੱਟ ਲਓ, ਜਿਵੇਂ ਪੰਦਰਾਂ ਕੁ ਪੱਟ ਲਏ, ਪੰਦਰਾਂ ਕੁ ਫੇਰ ਪੱਟ ਲਓ, ਹੈ ਨਾ, ਦਸਾਂ ਦਿਨਾਂ ਬਾਅਦ ਇਸ ਤਰ੍ਹਾਂ ਕਰਾਂ, ਬਾਜ਼ੀਆਂ ਦੇ ਹਿਸਾਬ ਨਾਲ ਦੇਖ ਲਓ ਯਾਰ। ਮੇਨ ਜਿਹੜੀ ਆਪਾਂ ਗੱਲ ਕਰਨੀ ਆ, ਮੇਨ ਗੱਲ ਹੈਗੀ ਆ ਵੀ ਕੈਲਸ਼ੀਅਮ, ਇਹਨਾਂ ਨੂੰ ਕੈਲਸ਼ੀਅਮ ਬਹੁਤ ਜ਼ਰੂਰੀ ਆ ਬਾਈ। ਕੈਲਸ਼ੀਅਮ ਤੁਸੀਂ ਕਿਹੜਾ ਮਰਜ਼ੀ ਪਾ ਸਕਦੇ ਹੋ, ਨਹੀਂ ਤਾਂ ਮੈਂ ਤੁਹਾਨੂੰ ਮੈਂ ਦੱਸਦਾ, ਜਿਹੜਾ ਬਾਈ ਅਰਮਾਨ ਕਰਤਾਰਪੁਰ ਵਾਲਿਆਂ ਨੇ ਨਾ ਸਪੈਸ਼ਲ ਕੈਲਸ਼ੀਅਮ ਬਣਵਾਇਆ ਕਿ ਇਹਨਾਂ ਵਾਸਤੇ, ਵਰਲਡ ਕੈਲਸ਼ੀਅਮ ਦੇ ਨਾਂ 'ਤੇ ਉਹ ਹੈਗਾ, ਉਹ ਲਾਲ ਜਿਹਾ ਸ਼ਾਇਦ ਕੈਲਸ਼ੀਅਮ ਆ, ਮੈਂ ਮੰਗਾਇਆ ਵਾ ਉਹ, ਉਹ ਪਾ ਲਓ। ਨਹੀਂ ਤਾਂ ਤੁਸੀਂ ਆਪਣਾ ਮਲਟੀ ਸਟਾਰ ਵੀ ਪਾ ਸਕਦੇ ਹੋ, ਮਲਟੀ ਵਿਟਾਮਿਨ ਵੀ ਉਹੀ ਹੁੰਦੇ ਆ। ਅਤੇ ਇੱਕ ਆਪਣੇ ਏ ਟੂ ਜ਼ੈਡ ਸੀਰਪ ਆ, ਉਹ ਵੀ ਪਾ ਸਕਦੇ ਹੋ, ਉਹਦੇ ਵਿੱਚ ਵੀ ਮਲਟੀ ਵਿਟਾਮਿਨ ਹੈ। ਅਤੇ ਜਿਵੇਂ ਇੱਕ ਪਹਿਲਾਂ ਪੋਸਟਾਵੈਟ ਪਾਉਂਦੇ ਹੁੰਦੇ ਸੀ, ਉਹ ਵੀ ਪਾ ਸਕਦੇ ਹੋ, ਉਹਦੇ ਵਿੱਚ ਵੀ ਮਲਟੀ ਵਿਟਾਮਿਨ ਆ। ਜਿਵੇਂ ਇੱਕ ਲੀਟਰ ਵਾਲੀ ਉਹ ਪੈਕਿੰਗ ਆਉਂਦੀ ਹੈ, ਇੱਕ ਲੀਟਰ ਵਾਲੀ ਪੈਕਿੰਗ ਦੇ ਵਿੱਚ ਸੱਠ ਐਮ ਐਲ ਵਿਮਰਾਲ ਪਾ ਕੇ ਅਤੇ ਬਾਈ ਆਪਾਂ ਮਲਟੀ ਸਟਾਰ ਉਹ ਪਾ ਸਕਦੇ ਹਾਂ, ਠੀਕ ਆ। ਅਤੇ ਕੈਲਸ਼ੀਅਮ ਇਹਨਾਂ ਨੂੰ ਬਹੁਤ ਹੀ ਜ਼ਿਆਦਾ ਜ਼ਰੂਰੀ ਆ ਬਾਈ। ਆਹ ਦੇਖ ਲਓ, ਚੈੱਕ ਕਰ ਲਓ ਤੁਸੀਂ ਕਬੂਤਰ। ਅਤੇ ਬਾਕੀ ਹੋਰ ਤੁਹਾਨੂੰ ਮੈਂ ਗੱਲ ਦੱਸਦਾ, ਹਜੇ ਤੁਸੀਂ ਨਾ ਹੁਣ ਆਪਣੇ ਕਬੂਤਰ ਸਾਰੇ ਚੈੱਕ ਕਰਨੇ ਆ ਬਾਈ, ਥੱਲਿਓਂ ਸਾਰੇ ਜਿਹੜੇ ਉੱਡਣ ਵਾਲੇ ਆ, ਤੁਸੀਂ ਬਾਜ਼ੀਆਂ ਛੱਡਣੇ ਆ ਵੀ ਚੈੱਕ ਕਰਨੇ ਕਿਵੇਂ ਥੱਲਿਓਂ ਲਾਲ ਆ ਪੂਰੇ, ਵੀ ਚਰਬੀ ਚੁਰਬੀ ਪੂਰੀ ਫੁੱਲ ਹੈਗੀ ਆ, ਖੂਨ ਖਾਨ ਪੂਰਾ ਬਣਿਆ ਹੋਇਆ। ਇਹ ਚੀਜ਼ਾਂ ਤੁਸੀਂ ਚੈੱਕ ਕਰ ਲੈਣੀਆਂ, ਕਿਉਂਕਿ ਹਜੇ ਆਪਣੇ ਕੋਲੇ ਸਮਾਂ ਹੈਗਾ ਬਾਈ ਲਾਲ ਕਰਨ ਦਾ, ਥੱਲਿਓਂ ਚਰਬੀ ਚੁਰਬੀ ਬਣਾਉਣ ਦਾ। ਅਤੇ ਉਹ ਤੁਹਾਨੂੰ ਮੈਂ ਟਾਈਮ 'ਤੇ ਦੱਸ ਦੂੰਗਾ, ਕੋਈ ਚੱਕਰ ਨਹੀਂ। ਅਗਲੀ ਵੀਡੀਓ ਬਣਾਵਾਂਗੇ, ਉਸ ਵੀਡੀਓ ਦੇ ਵਿੱਚ ਦੱਸ ਦਿਆਂਗੇ ਵੀ ਕੀ ਕੀ ਪਾਉਣਾ। ਅਤੇ ਪਰ ਪਟਾਈ ਤੋਂ ਬਾਅਦ ਮੱਖਣੀ ਜ਼ਰੂਰ ਦੇ ਸਕਦੇ ਆ ਤੁਸੀਂ ਬਾਈ। ਮੱਖਣੀ ਤੁਸੀਂ ਇਕੱਲੀ ਨਹੀਂ ਦੇਣੀ, ਮੱਖਣੀ ਦੇ ਨਾਲ ਤੁਸੀਂ ਇੱਕ ਕਬੂਤਰ ਦਾ ਇੱਕ ਚਾਂਦੀ ਦਾ ਵਰਕ ਬਾਈ, ਮਿਹਨਤ ਤਾਂ ਜ਼ਰੂਰ ਆ, ਮੱਖਣੀ ਦਿਓ ਸ਼ਾਮ ਨੂੰ ਜਿਵੇਂ ਇਸ ਵੇਲੇ ਆ ਹੁਣ, ਠੀਕ ਆ। ਅਤੇ ਦਾਣੇ ਦੂਣੇ ਖਾਧੇ ਹੋਏ, ਜਿਵੇਂ ਹੁਣ ਇਹਨਾਂ ਦਾਣੇ ਦੂਣੇ ਖਾਧੇ ਆ, ਇਹਦੇ ਵੱਡੇ ਕਬੂਤਰ ਬੱਚੇ ਆਪਣੇ ਉੱਧਰ ਬੈਠੇ ਜਿਹੜੇ ਛੱਡਣ ਵਾਲੇ ਆ, ਛਤਰੀ 'ਤੇ ਬੈਠੇ ਕੁਛ ਪਰਲੇ ਖੁੱਡੇ 'ਚ ਬੈਠੇ ਆ ਸਾਰੇ ਬੱਚੇ, ਉਹ ਬੈਠੇ ਥੱਲੇ ਡੱਬੇ ਡੁੱਬੇ ਸਾਰੇ ਗਿੱਝੇ ਹੋਏ ਆ, ਸਾਰੇ ਛੱਡਣ ਵਾਲੇ ਆ। ਕੁਛ ਇੱਧਰ ਬੈਠਿਆ ਉਹ ਪਰਲੇ ਪਾਸੇ। ਅਤੇ ਮੱਖਣੀ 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 ਇੱਕ ਇਹੋ ਜਿਹੀ ਚੀਜ਼ ਆ, ਮੱਖਣੀ ਕਬੂਤਰ ਨੂੰ ਬਹੁਤ ਹੀ ਜ਼ਰੂਰੀ ਆ, ਕਿਉਂਕਿ ਕਬੂਤਰ ਨੂੰ ਨਾ ਤਰ ਰੱਖਦੀ ਆ ਅੰਦਰੋਂ।
ਜਿਹਦੀਆਂ ਨਾਲਾਂ ਤਰ ਰਹਿੰਦੀਆਂ, ਖੁਸ਼ਕੀ ਨਹੀਂ ਆਉਣ ਦਿੰਦੀ ਥੱਲੇ ਪਿੰਡੇ 'ਤੇ। ਤੁਸੀਂ ਦੇਖੋਗੇ ਖੁਸ਼ਕੀ ਨਹੀਂ ਆਊਗੀ। ਮੱਖਣੀ ਦੇਣੀ ਮਤਲਬ ਬੰਟੇ ਜਿੰਨੀ, ਪੰਦਰਾਂ ਦਿਨ ਦੇ ਲਓ, ਵੀਹ ਦਿਨ ਦੇ ਲਓ, ਮਹੀਨਾ ਦੇ ਲਓ, ਅਤੇ ਬਾਜ਼ੀਆਂ 'ਚ ਵੀ ਦੇ ਸਕਦੇ ਹਾਂ। ਮੈਂ ਆ ਬਾਈ ਦੀ ਇੰਟਰਵਿਊ ਸੁਣੀ ਸੀ ਜਿਹੜੀ ਮਹੰਤ ਸਿ ਆਪਣੀ ਸਿੱਧਮ ਵਾਲੇ ਬਾਈ ਦੀ ਇੰਟਰਵਿਊ ਕੀਤੀ ਆ ਕੁਲਦੀਪ ਨੇ, ਸਟਾਰ ਕਬੂਤਰਬਾਜ਼ ਵਾਲੇ ਨੇ। ਉਹ 'ਚ ਬਾਈ ਦੱਸਦਾ ਸੀ ਮਹੰਤ, ਕਹਿੰਦਾ ਵੀ ਅਸੀਂ ਤਾਂ ਬੰਦ ਹੀ ਨਹੀਂ ਕਰਦੇ, ਅਸੀਂ ਤਾਂ ਬਾਜ਼ੀਆਂ 'ਚ ਵੀ ਦਿੰਦੇ ਹਾਂ। ਵੀ ਆਪਾਂ ਨਹੀਂ ਉਹ ਦਿੰਦੇ, ਆਪਾਂ ਦਿੰਦੇ ਹੁੰਦੇ ਹਾਂ ਆਹ ਵੀਹ ਦਿਨ ਹੱਦ ਮਹੀਨਾ ਬਸ, ਠੀਕ ਆ। ਮੱਖਣੀ ਦੇ ਸਕਦੇ ਹੋ ਤੁਸੀਂ ਬਾਈ। ਅਤੇ ਮੱਖਣੀ ਦੇਣ ਦਾ ਤਰੀਕਾ ਮੈਂ ਤੁਹਾਨੂੰ ਦੱਸਤਾ। ਪਤਾ ਕੀ ਆ, ਮੱਖਣੀ ਮੰਨ ਲਓ ਗੋਲੀਆਂ ਬਣਾ ਕੇ ਤੁਸੀਂ ਫਰਿੱਜ 'ਚ ਰੱਖ ਦਿਓ। ਜਦੋਂ ਤੁਸੀਂ ਮੱਖਣੀ ਦੇਣੀ ਆ, ਇੱਕ ਇੱਕ ਗੋਲੀ ਦੇ ਉੱਤੇ ਗਟੋਲੀ ਜਿਹੀ ਬਣਾ ਕੇ ਇੱਕ ਇੱਕ ਦੇ ਉੱਤੇ ਇੱਕ ਇੱਕ ਚਾਂਦੀ ਦਾ ਵਰਕ ਲਪੇਟੀ ਚੱਲੋ। ਨਾਲੇ ਤਾਂ ਕਬੂਤਰਾਂ ਦੀਆਂ ਬਰੱਸ਼ਾਂ ਨਹੀਂ ਲਿਬੜਨੀਆਂ, ਮੂੰਹ ਨਹੀਂ ਲਿਬੜੂਗਾ, ਠੀਕ ਆ। ਅਤੇ ਬਾਈ ਤੁਸੀਂ ਮੱਖਣੀ ਦੇ ਕੇ ਦੇਖੋ ਇਸ ਤਰੀਕੇ ਨਾਲ, ਜਿਹੜੀ ਤਰੀਕੇ ਨਾਲ ਤੁਹਾਨੂੰ ਮੈਂ ਦੱਸਿਆ ਇਹ ਕਰਕੇ ਚਾਂਦੀ ਦਾ ਵਰਕ ਲਪੇਟ ਕੇ ਵਿੱਚ। ਅਤੇ ਬਾਈ ਕਬੂਤਰਾਂ ਦੇ ਮੈਨੂੰ ਤੁਸੀਂ ਪੰਦਰਾਂ ਦਿਨਾਂ ਬਾਅਦ ਦੇਖ ਕੇ ਮੈਸੇਜ ਕਰ ਦਿਓ ਵੀ ਤੁਹਾਡੇ ਕਬੂਤਰ ਅੱਜ ਦੇਖ ਲਿਓ ਅਤੇ ਮੱਖਣੀ ਦੇਣ ਤੋਂ ਪੰਦਰਾਂ ਤੋਂ ਵੀਹ ਦਿਨ ਦੇ ਬਾਅਦ 'ਚ ਦੇਖ ਲਿਓ ਕਬੂਤਰ। ਆਹ ਦੇਖ ਲਓ ਆਪਣੇ ਵੱਡੇ ਕਬੂਤਰ ਆਹ ਸਾਰੇ, ਅਤੇ ਆ ਫਿਰਦੇ ਕਿ ਨਹੀਂ ਪੱਠਿਆਂ ਵਾਂਗੂ ਬਾਈ, ਐਂ ਗੁੜਕਦੇ। ਆਹ ਦੇਖ ਲਓ ਖੁੱਡਾ ਖੁੱਲ੍ਹਾ ਹੈ, ਇੱਧਰੋਂ ਮੋਰਿਆਂ, ਇੱਧਰੋਂ ਆਹ ਪਰਦਾ ਜਿਹਾ ਮੇਰਾ ਊਂ ਲਾਇਆ ਵਾ ਤਾਂ ਆਹ ਦੇ ਗੇਟ ਖੁੱਲ੍ਹਾ ਹੀ ਹੁੰਦਾ ਇੱਧਰੋਂ। ਆਹ ਦੇ ਆਹ ਵੀ ਖੁੱਲ੍ਹਾ ਹੀ ਆ ਸਾਰਾ, ਮੱਛਰਦਾਨੀ ਉਹ ਲੱਗੀ ਹੋਈ ਆ। ਇਹ ਤਾਂ ਲਾਇਆ, ਕਈ ਵਾਰੀ ਉਹਦੇ ਮੀਂਹ ਆ ਗਿਆ ਸੀ ਨਾ, ਬਾਛੜ ਆਉਂਦੀ ਸੀ, ਮੈਂ ਤਾਂ ਕਰਕੇ ਇਹ ਲਾਇਆ ਨਹੀਂ, ਇਹ ਖੁੱਲ੍ਹਾ ਹੀ ਹੁੰਦਾ ਸੀਗਾ। ਅਤੇ ਆਹ ਦੇਖ ਆਹ ਲੱਗਿਆ ਹੋਇਆ ਇੱਧਰ, ਮਤਲਬ ਉਹ ਬਈ ਬਾਛੜ ਆਉਂਦੀ ਕਰਕੇ ਤਾਂ ਕਰਕੇ ਆਪਣਾ ਲਾਇਆ ਖੁੱਲ੍ਹਾ ਹੀ ਆਊ। ਬਾਕੀ ਖੁੱਡਾ ਤੇ ਮਗਰਲੇ ਪਾਸੇ ਆਹ ਸਾਰਾ ਖੁੱਲ੍ਹਾ ਹੀ ਆਹ ਦੇਖ ਲਓ ਤੁਸੀਂ। ਅਤੇ ਐਡਾ ਨਹੀਂ ਕੁਛ ਹੁੰਦਾ ਹੁੰਦਾ ਗਿਆ। ਹਾਂ, ਇਹਨਾਂ 'ਤੇ ਸਿੱਧੀ ਹਵਾ ਨਹੀਂ ਪੈਣੀ ਚਾਹੀਦੀ, ਬਸ ਸਿੱਧੀ ਹਵਾ ਨਾ ਪਵੇ, ਊਂ ਨਹੀਂ ਕੁਛ ਹੁੰਦਾ ਫਿਰ ਇਹਨਾਂ ਨੂੰ, ਕਿਉਂਕਿ ਇਹਨਾਂ ਦੇ ਵਿੱਚ ਗਰਮੈਸ਼ ਇੱਕ ਹੁੰਦੀ ਹੈ। ਇੱਕ ਆਪਾਂ ਬਾਈ ਪਤਾ ਕੀ ਆ, ਗਰਮ ਦਾਣਾ ਬਹੁਤ ਪਾ ਲੈਂਦੇ ਹਾਂ ਮੇਰੇ ਭਰਾ। ਗਰਮ ਹੁਣ ਦਾਣਾ ਇੱਕਦਮ ਦਾਣਾ ਚੇਂਜ ਨਾ ਕਰਿਓ, ਹੌਲੀ ਹੌਲੀ ਜਿਹੜੇ ਭਰਾ ਬਾਜਰਾ ਪਾਉਂਦੇ ਆ, ਹੌਲੀ ਹੌਲੀ ਬਾਜਰਾ ਘਟਾ ਲਿਓ ਬਾਈ, ਠੀਕ ਆ। ਹੁਣ ਜਦੋਂ ਪਰ ਪੱਟ ਤੇ ਕਬੂਤਰਾਂ ਨੂੰ ਬਾਈ ਸਰ੍ਹੋਂ, ਕਣਕ ਅਤੇ ਛੋਲਿਆਂ ਦੀ ਦਾਲ ਜਿੰਨੀ ਪਾ ਸਕਦੇ ਹੋ, ਸਰ੍ਹੋਂ ਜਿੰਨੀ ਪਾ ਸਕਦੇ ਆ ਵੱਧ ਤੋਂ ਵੱਧ ਬਾਈ, ਠੀਕ ਆ। ਮੁੜ ਕੇ ਗਾਹਾਂ ਤੁਹਾਨੂੰ ਪਤਾ ਬਾਜ਼ੀਆਂ 'ਚ ਤਾਂ ਫਿਰ ਕਣਕ ਅਤੇ ਬਦਾਮ ਹੀ ਚੱਲ ਪੈਣੇ ਆ। ਔਰ ਮੈਂ ਤੁਹਾਨੂੰ ਇੱਕ ਹੋਰ ਦੱਸਦਾ, ਬਾਜ਼ੀਆਂ 'ਚ ਮੈਂ ਤਜਰਬਾ ਕੀਤਾ ਹੋਇਆ ਬਾਈ, ਇਹ ਬਾਜ਼ੀਆਂ 'ਚ ਮੈਂ ਨਾ ਕਣਕ ਨਹੀਂ ਦਿੰਦਾ ਹੁੰਦਾ, ਮੈਂ ਛੋਲਿਆਂ ਦੀ ਦਾਲ ਦਿੰਦਾ ਹੁੰਦਾ ਭਿਉਂ ਕੇ ਕਣਕ ਦੀ ਜਗ੍ਹਾ 'ਤੇ। ਅਤੇ ਬਾਈ ਰਿਜ਼ਲਟ ਦੁੱਗਣਾ ਦੁੱਧ 'ਚ ਭਿਉਂ ਕੇ, ਦੁੱਧ 'ਚ ਰਾਤ ਨੂੰ ਭਿਉਂ ਲੈਣੀ ਆ ਛੋਲਿਆਂ ਦੀ ਦਾਲ, ਅਤੇ ਸਵੇਰੇ ਜਦੋਂ ਆਪਾਂ ਮਤਲਬ ਬਦਾਮਾਂ ਤੋਂ ਬਾਅਦ ਕਣਕ ਪਾਉਂਦੇ ਹਾਂ ਨਾ, ਬਦਾਮਾਂ ਦੇ ਨਾਲ ਲਾ ਲਓ ਜਾਂ ਬਦਾਮਾਂ ਤੋਂ ਬਾਅਦ ਪਾਉਂਦੇ ਹਾਂ ਕਣਕ, ਅਤੇ ਮੈਂ ਵੀ ਉਹ ਕਣਕ ਦੀ ਜਗ੍ਹਾ 'ਤੇ ਛੋਲਿਆਂ ਦੀ ਦਾਲ ਪਾਉਂਦਾ ਹੁੰਦਾ ਅਤੇ ਕਬੂਤਰ ਐਂ ਗਲੋਟਿਆਂ ਵਰਗੇ ਹੋ ਜਾਂਦੇ ਆ ਵੀਰੇ। ਇੱਕ ਦੁੱਧ ਦੀ ਤਾਕਤ ਮਿਲ ਜਾਂਦੀ ਆ ਅਤੇ ਦੂਜੇ ਛੋਲੇ, ਛੋਲੇ ਤੁਹਾਨੂੰ ਪਤਾ ਘੋੜੇ ਦੀ ਖੁਰਾਕ ਆ, ਠੀਕ ਆ। ਅਤੇ ਇਹ ਇਹ ਨਿੱਕੀਆਂ ਮੋਟੀਆਂ ਗੱਲਾਂ, ਇਹ ਤੁਸੀਂ ਗਲਤੀਆਂ ਨਹੀਂ ਕਰਨੀਆਂ ਮੇਰਾ ਭਰਾ। ਹੁਣ ਤੁਸੀਂ ਚੈੱਕ ਜ਼ਰੂਰ ਕਰ ਲੈਣੇ ਆਪਦੇ ਕਬੂਤਰ ਫੜ ਕੇ ਥੱਲਿਓਂ ਵੀ ਕਿਵੇਂ ਆ, ਲਾਲ ਆ ਕਿਵੇਂ ਆ, ਕਬੂਤਰਾਂ ਦਾ ਸਰੀਰ ਬਣਿਆ ਥੱਲਿਓਂ ਪੂਰਾ, ਖੂਨ ਹੈਗਾ, ਚਰਬੀ ਹੈਗੀ ਆ। ਜਿਹੜੇ ਕਬੂਤਰ 'ਚ ਬਾਈ ਚਰਬੀ ਆ ਉਹੀ ਕਬੂਤਰ ਨਹੀਂ ਉੱਡਣਾ। ਖੂਨ, ਚਰਬੀ ਅਤੇ ਤੰਦਰੁਸਤੀ, ਮਤਲਬ ਇਹ ਤਿੰਨ ਚੀਜ਼ਾਂ। ਜੇ ਤੁਹਾਡਾ ਕਬੂਤਰ ਤੰਦਰੁਸਤ ਆ ਤਾਂ ਉਹਦੇ 'ਚ ਖੂਨ ਵੀ ਬਣੂਗਾ, ਉਹਦੇ 'ਚ ਚਰਬੀ ਵੀ ਬਣੂਗੀ।
ਜੇ ਤੁਹਾਡਾ ਕਬੂਤਰ ਹੀ ਬਿਮਾਰ ਆ, ਉਹ 'ਚ ਨਾ ਖੂਨ ਬਣੇ ਨਾ ਚਰਬੀ ਬਣੇ, ਠੀਕ ਹੈ ਜੀ। ਬਾਕੀ ਜਿਵੇਂ ਕਹਿ ਦਿੰਦੇ ਹੁੰਦੇ, ਜਿਹੜਾ ਵਿਚਾਰਾ ਸਿਆਲਾਂ 'ਚ ਰਿਹਾ ਹੀ ਮਤਲਬ ਦਵਾਈਆਂ 'ਤੇ ਜਾਂ ਟੀਕਿਆਂ 'ਤੇ, ਉਹਨੇ ਵਿਚਾਰੇ ਨੇ ਕੀ ਉੱਡਣਾ। ਅਤੇ ਕਈ ਉੱਡ ਵੀ ਜਾਂਦੇ ਆ, ਕਈ ਇਸ ਚੀਜ਼ ਨੂੰ ਮਤਲਬ ਝੂਠਾ ਵੀ ਡਰਾ ਦਿੰਦੇ ਆ ਵੀ ਇਹ ਜਿਹੜੀ ਕਹਾਵਤ ਬਣੀ ਆ ਨਾ ਵੀ ਜਿਹੜਾ ਗਰਮੀਆਂ 'ਚ ਸੌਰੀ ਸਿਆਲਾਂ 'ਚ ਬਿਮਾਰ ਰਿਹਾ ਉਹਨੇ ਗਰਮੀਆਂ 'ਚ ਕੀ ਉੱਡਣਾ। ਕਈ ਕਬੂਤਰ ਇਹੋ ਜਿਹੇ ਹੁੰਦੇ ਆ, ਸੈੱਟ ਵੀ ਹੋ ਜਾਂਦੇ ਆ। ਐਵੇਂ ਆਪਾਂ ਮਤਲਬ ਗਲਤ ਟਿੱਪਣੀ ਨਹੀਂ ਕਰਦੇ ਉਸ ਚੀਜ਼ ਦੀ ਵੀ ਆਪਾਂ ਹੋ ਵੀ ਜਾਂਦੇ, ਐਡੀ ਗੱਲ ਨਹੀਂ ਕੋਈ। ਅਤੇ ਅੱਜ ਗਏ ਸੀ ਬਾਈ ਕੋਲੇ, ਅਤੇ ਗਏ ਤਾਂ ਵੈਸੇ ਕੰਮ ਕੋਈ ਹੋਰ ਸੀਗੇ, ਅਤੇ ਬਾਈ ਨੇ ਕਬੂਤਰ ਦੇ ਤੇ ਅੱਠ ਬੱਚੇ ਆ, ਜਾਣੀ ਦੋ ਤਿੰਨ ਕਬੂਤਰ ਆ, ਤਾਂ ਚਾਰ ਪੰਜ ਬੱਚੇ ਆ ਵਿੱਚ, ਅਤੇ ਮੈਂ ਤੁਹਾਨੂੰ ਕੱਲ੍ਹ ਨੂੰ ਦਿਖਾਊਂਗਾ ਉਹ ਕਬੂਤਰ। ਮਤਲਬ ਆਹੀ ਚੀਜ਼ਾਂ ਏ, ਇੱਥੇ ਤੁਹਾਨੂੰ ਦਿਖਾਉਣਾ, ਇੱਥੇ ਬੈਠਾ ਹੋਣਾ ਇਹ ਇੱਥੇ ਬੈਠਾ ਇੱਕ ਵੱਡਾ ਕਬੂਤਰ, ਇੱਕ ਤਾਂ ਉਹਦਾ ਭਰਾ ਹੀ ਦੇਤਾ ਬਾਈ ਨੇ ਫਿਰ, ਪਤਾ ਨਹੀਂ ਭਰਾ ਪਤਾ ਨਹੀਂ ਭੈਣ ਬਣੂਗੀ, ਪੱਠੀ ਬਣੂਗੀ ਪੱਠਾ ਬਣੂ। ਅਤੇ ਬਾਕੀ ਆ ਤੁਸੀਂ ਚੈੱਕ ਕਰ ਲਓ ਬਾਈ, ਕਬੂਤਰ ਐਨ ਤੰਦਰੁਸਤ ਆ। ਆਪਣਾ ਟੀਰਾ ਕਬੂਤਰ ਨਾ ਢਿੱਲਾ ਮਤਲਬ ਹੋ ਗਿਆ ਜਦੋਂ ਉਦੋਂ ਬਿਮਾਰੀ ਪਈ ਆ ਪਿਛਲੇ ਸਾਲ। ਇੱਕ ਇਹ ਆ, ਇੱਕ ਇੱਥੇ ਆ ਬੈਠਾ, ਆਹ ਦੇਖ, ਆਹ ਵੀ ਕਬੂਤਰ ਵਿੰਗਾ ਹੋ ਗਿਆ ਸੀਗਾ। ਆਹ ਦੇਖ ਲਓ ਪੂਰੇ ਸਿੱਧੇ ਆ। ਉਹ ਟੀਰਾ ਥੋੜ੍ਹਾ ਜਿਹਾ ਹੈਗਾ, ਮਾੜਾ ਜਿਹਾ ਦਿਖਾਉਂਦਾ ਤਾਂ ਹੁਣ ਹਜੇ ਆਹ ਆਹ ਤਾਂ ਲਾਲ ਚੀਨਾ ਦਾ ਜਮਾਂ ਸਹੀ ਹੋ ਗਿਆ ਬਾਈ। ਅਤੇ ਇਹ ਬਾਕੀ ਕਿਰਪਾ ਮਹਾਰਾਜ ਦੀ, ਉਹਦੇ ਟੀਕਾ ਲਾ ਦਿੰਦੇ ਹਾਂ ਹੁਣ, ਮੈਂ ਫਿਰ ਲਾ ਦਿੰਦਾ ਟੀਕਾ। ਇਹ ਜਿਹੜੇ ਕਬੂਤਰ ਹੋ ਜਾਂਦੇ ਨਾ, ਉਹਨਾਂ ਨੂੰ ਲਾ ਦਿਆ ਕਰੋ ਟੀਕਾ ਬਾਈ। ਮਤਲਬ ਜਿਹੜਾ ਬੈਰੀ ਬੰਨ ਹੁੰਦਾ ਉਹ ਤਾਂ ਭੁੱਖਿਆਂ ਨੂੰ ਲਾਉਣਾ ਹੁੰਦਾ, ਕਿਉਂਕਿ ਗਲੱਛ ਦੇ ਆ ਕਬੂਤਰ। ਬੈਰੀ ਬੰਨ ਤਿੰਨ ਪੁਆਇੰਟ ਮਿਲਾ ਕੇ ਅਤੇ ਤਿੰਨ ਪੁਆਇੰਟ ਟੈਰਾਮਾਈਸੀਨ ਦਾ ਮਿਲਾ ਕੇ ਟੀਕਾ ਤੁਸੀਂ ਲਾ ਸਕਦੇ ਆ। ਉਹ ਮੇਰੀ ਦੱਸੀ ਹੋਈ ਆ, ਵੀਡੀਓ ਪਾਈ ਹੋਈ ਆ ਟੀਕਿਆਂ 'ਤੇ, ਉਹ ਵੀਡੀਓ ਕੱਢ ਕੇ ਦੇਖ ਲਿਓ ਸਾਰੀ ਉਹ ਵੀ ਜਦੋਂ ਘੁੰਮਣੀ ਦਾ ਇਲਾਜ ਸ਼ਾਇਦ ਦੱਸਿਆ ਹੋਇਆ ਹੈਗਾ ਮੇਰਾ। ਅਤੇ ਬਾਕੀ ਤੁਸੀਂ ਕਬੂਤਰ ਚੈੱਕ ਕਰੋ ਬਾਈ, ਕਬੂਤਰ ਐਂ ਪਏ ਆ। ਆਹ ਸੀ ਬਾਈ ਗੁਰਦੀਪ ਭੈਣੀ, ਜੇ ਤੂੰ ਮੇਰੀ ਵੀਡੀਓ ਦੇਖਦਾ ਬਾਈ ਗੁਰਦੀਪ ਭੈਣੀ ਵਾਲਿਆ, ਤੇ ਆਹ ਦੇਖ ਲੈ ਵੀਰੇ, ਆਹ ਬੈਠਾ ਉਹ ਜਿਹੜਾ ਤੁਸੀਂ ਦਿਖਾਇਆ ਸੀ ਨਾ ਕਬੂਤਰ ਉਹਦੇ ਵਿੱਚ ਆਪਣੇ 'ਚ ਵੀਡੀਓ 'ਚ। ਆਹ ਚੀਜ਼ ਆਹ ਮੇਰੇ ਕੋਲ ਵੀ ਹੈਗਾ ਉਹੀ ਚੀਜ਼ ਬਾਈ, ਉਹ ਬੈਠਾ ਉਹ ਫਿਰਦਾ, ਸੇਮ ਕਾਪੀ ਆ। ਬਾਕੀ ਬਾਈ ਤੁਸੀਂ ਕਬੂਤਰ ਚੈੱਕ ਕਰ ਲਓ। ਤੁਹਾਨੂੰ ਮੈਂ ਕੈਲਸ਼ੀਅਮ ਦੱਸਤਾ, ਅਤੇ ਉਸ ਤੋਂ ਬਾਅਦ ਕੈਲਸ਼ੀਅਮ ਦੇ ਨਾਲ ਮੱਖਣੀ ਦੱਸਤੀ, ਅਤੇ ਇੱਕ ਜਿਹੜੀ ਚੀਜ਼ ਉਹ ਰਹਿ ਗਈ ਉਹ ਆਪਾਂ ਅਗਲੀ ਵੀਡੀਓ ਬਣਾਵਾਂਗੇ। ਉਹ ਮੈਨੂੰ ਮੈਸੇਜ ਤੁਸੀਂ ਇਸ ਵੀਡੀਓ 'ਤੇ ਮੈਸੇਜ ਕਰ ਕਰਕੇ ਦੱਸਣਾ ਸਾਰੇ ਭਰਾਵਾਂ ਨੇ ਚੈੱਕ ਕਰਕੇ ਬਈ ਕਿਵੇਂ ਆ ਤੁਹਾਡੇ ਕਬੂਤਰ, ਥੱਲਿਓਂ ਲਾਲ ਆ ਜਾਂ ਕਿਵੇਂ ਆ, ਖੁਸ਼ਕ ਆ ਥੱਲਿਓਂ ਜਾਂ ਕਿਵੇਂ ਆ, ਕਿਉਂਕਿ ਹਜੇ ਮੌਕਾ ਹੈਗਾ ਬਾਈ, ਅਤੇ ਆਪਾਂ ਫਿਰ ਉਹਨਾਂ ਨੂੰ ਸੈੱਟ ਕਰ ਲਾਂਗੇ, ਠੀਕ ਹੈ ਜੀ। ਅਤੇ ਬਾਕੀ ਤੁਸੀਂ ਆਹ ਚੈੱਕ ਕਰ ਸਕਦੇ ਹੋ ਕਬੂਤਰ। ਅਤੇ ਵੀਡੀਓ ਆਪਾਂ ਚੱਲ ਛੋਟੀ ਬਣਾਉਣੀ ਆ, ਅਤੇ ਵੀਡੀਓ ਮੇਰਾ ਭਰਾ ਸਾਰੀ ਦੇਖ ਲਿਓ। ਅਤੇ ਇਸ ਵੀਡੀਓ 'ਤੇ ਇੱਕ ਤਾਂ ਤੁਸੀਂ ਮੈਨੂੰ ਇਹ ਦੱਸਣਾ ਵੀ ਤੁਹਾਡੇ ਕਬੂਤਰ ਕਿਵੇਂ ਆ, ਥੱਲਿਓਂ ਲਾਲ ਆ ਜਾਂ ਕਿਵੇਂ ਆ, ਖੁਸ਼ਕ ਆ ਜਾਂ ਕੀ ਆ। ਅਤੇ ਇੱਕ ਤੁਸੀਂ ਮੈਨੂੰ ਸਾਰੇ ਭਰਾਵਾਂ ਨੇ ਜਿੰਨੇ ਜਿੰਨੇ ਆਪਾਂ ਨੂੰ ਮਤਲਬ ਭਰਾ ਸਪੋਰਟ ਕਰਦੇ ਆ, ਜਿੰਨੇ ਤੁਸੀਂ ਮੈਸੇਜ ਕਰਦੇ ਆ ਹੈ ਨਾ, ਅਤੇ ਤੁਸੀਂ ਸਾਰਿਆਂ ਨੇ ਆਪਦਾ ਪਿੰਡ ਅਤੇ ਆਪਦਾ ਜ਼ਿਲ੍ਹਾ ਦੱਸਣਾ ਕਿੱਥੋਂ ਕਿੱਥੋਂ। ਜਿਹੜੇ ਭਰਾ ਫੋਰਨ ਕੰਟਰੀ 'ਚੋਂ ਤੁਸੀਂ ਮੈਸੇਜ ਕਰਦੇ ਆ, ਤੁਸੀਂ ਵੀ ਦੱਸਣਾ ਬਈ ਕਿਹੜੀ ਕਿਹੜੀ ਕੰਟਰੀ ਦੇ ਵਿੱਚੋਂ ਮੈਸੇਜ ਕਰਦੇ ਆ, ਅਤੇ ਤਾਂ ਜੋ ਪਤਾ ਲੱਗ ਜਾਂਦਾ। ਕਿਉਂਕਿ ਪਤਾ ਕੀ ਆ, ਫਿਰ ਫਿਰ ਆਪਾਂ ਮੰਨ ਲਓ ਕੋਈ ਗਾਂਹ ਜੇ ਹੋ ਸਕਦਾ ਮਤਲਬ ਗੱਲਬਾਤ ਜੇ ਕੋਈ ਕਰਨੀ ਹੁੰਦੀ ਹੈ ਬੰਦਾ ਤਾਂ ਕਰ ਲੈਂਦਾ। ਅਤੇ ਇਸ ਕਰਕੇ ਸਾਰੇ ਭਰਾ ਤੁਸੀਂ ਮਤਲਬ ਬਾਕੀ ਯਾਰ ਮੇਨ ਸੱਚ ਇੱਕ ਹੋਰ ਗੱਲ ਮੇਰੇ ਦਿਮਾਗ 'ਚ ਆ ਗਈ ਹੁਣ, ਪਰ ਪਟਾਈ ਤੋਂ ਚੇਤਾ ਆ ਗਿਆ। ਜਿਹੜੇ ਭਰਾਵਾਂ ਨੇ ਬਾਈ ਇੱਕ ਤੁਹਾਨੂੰ ਮੈਂ ਹੋਰ ਦੱਸਦਾ ਗੱਲ, ਜੇ ਕੋਈ ਪਰ ਪੁਰ ਪੱਟਣੇ ਆ ਨਾ ਤੇ ਮੇਰਾ ਭਰਾ ਬਣ ਕੇ ਪਰ ਪਟਾਈ ਦੀ ਵੀਡੀਓ ਨਾ ਪਾਇਓ ਬਾਈ, ਕੋਈ ਵੀ ਪਰ ਪੱਟਦਿਆਂ ਦੀ, ਨਾ ਕੈਂਚੀ ਲਾਉਂਦਿਆਂ ਦੀ ਅਤੇ ਨਾ ਸਰੈਂਜ ਨਾਲ ਪਾਣੀ ਦਿੰਦਿਆਂ ਦੀ, ਠੀਕ ਆ ਮੇਰੇ ਬਾਈ। ਇਹ ਇਸ ਚੀਜ਼ ਤੋਂ ਪਰਹੇਜ਼ ਕਰਨੀ ਆ ਭਰਾ, ਕਿਉਂਕਿ ਤੁਹਾਨੂੰ ਪਤਾ ਆਪਣੀ ਕਬੂਤਰਬਾਜੀ ਕਿੱਥੋਂ ਜਾ ਕੇ ਮੁੜ ਕੇ ਆਈ ਆ। ਸੋ ਇਸ ਕਰਕੇ ਮੇਰਾ ਵੀਰ ਇਸ ਚੀਜ਼ 'ਤੇ ਗੁਰੇਜ਼ ਕਰਨਾ ਤੁਸੀਂ, ਠੀਕ ਆ। ਅਤੇ ਕੈਲਸ਼ੀਅਮ ਮੈਂ ਤੁਹਾਨੂੰ ਦੁਬਾਰੇ ਫੇਰ ਦੱਸ ਦਿੰਦਾ, ਕੈਲਸ਼ੀਅਮ ਮੇਰੇ ਕੋਲ ਪਿਆ, ਜਾਂ ਤਾਂ ਉਹ ਤੁਸੀਂ ਬਾਈ ਅਰਮਾਨ ਤੋਂ ਮੰਗਾ ਲਓ, ਕਿਉਂਕਿ ਉਹ ਸਪੈਸ਼ਲ ਕਬੂਤਰਾਂ ਵਾਸਤੇ ਆ, ਉਹਦਾ ਬਹੁਤ ਜ਼ਿਆਦਾ ਫਾਇਦਾ ਬਾਈ, ਠੀਕ ਆ। ਅਤੇ ਜਾਂ ਤੁਸੀਂ ਮਲਟੀ ਸਟਾਰ ਪਾ ਸਕਦੇ ਹੋ ਅਤੇ ਜਾਂ ਤੁਸੀਂ ਏ ਟੂ ਜ਼ੈਡ ਸੀਰਪ ਪਾ ਸਕਦੇ ਹੋ, ਆਪਣੇ ਹਿਊਮਨ ਦੇ ਵਿੱਚ ਹੁੰਦਾ। ਅਤੇ ਇੱਕ ਖੂਨ ਬਣਾਉਣ ਵਾਲੇ ਬਾਈ ਤੁਹਾਨੂੰ ਮੈਂ ਦੱਸਦਾ, ਡਿਸਕੋ ਰੇਂਜ ਦਵਾਈ ਆਉਂਦੀ ਆ ਖੂਨ ਬਣਾਉਣ ਵਾਲੀ, ਜਿਹਤੋਂ ਮਰਜ਼ੀ ਲੈ ਲਿਓ, ਡੇਢ ਸੌ ਦੀ ਅਖਣੀ ਇੱਕ ਸੌ ਚਾਲੀ ਰੁਪਏ ਦੀ ਸ਼ੀਸ਼ੀ ਆ, ਆਮ ਮੈਡੀਕਲ ਸਟੋਰ ਤੋਂ ਮਿਲ ਜਾਂਦੀ ਆ। ਕੈਲਸ਼ੀਅਮ ਦੇ ਨਾਲ ਖੂਨ ਬਣਾਉਣ ਵਾਲੀ ਵੀ ਪਾਉਣੀ ਆ ਬਾਈ ਤੁਸੀਂ। ਬਾਈ ਗੁਲਜ਼ਾਰ ਵੀ ਦੱਸਦਾ ਹੁੰਦਾ ਇੱਕ ਵੀਡੀਓ ਦੇ ਵਿੱਚ, ਆਪਦੀ ਇੰਟਰਵਿਊ ਦੇ ਵਿੱਚ, ਇੱਕ ਖੂਨ ਬਣਾਉਣ ਵਾਲੀ ਪਾਉਂਦੇ ਆ ਅਸੀਂ। ਉਹ ਬਾਈ ਡਿਸਕੋ ਰੇਂਜ ਦੀ ਗੱਲ ਹੀ ਕਰਦਾ, ਮੈਂ ਉਹ ਵੀਡੀਓ 'ਤੇ ਕਮੈਂਟ ਵੀ ਕੀਤਾ ਹੋਇਆ, ਦੱਸਿਆ ਵੀ ਆ ਬਾਈ ਗੁਲਜ਼ਾਰ ਡਿਸਕੋ ਰੇਂਜ ਦੀ ਗੱਲ ਕਰਦਾ, ਠੀਕ ਆ। ਤੁਹਾਨੂੰ ਮੈਂ ਤਿੰਨ ਚਾਰ ਕੈਲਸ਼ੀਅਮ ਦੱਸਤੇ, ਇਹਨਾਂ 'ਚੋਂ ਜਿਹੜਾ ਮਰਜ਼ੀ ਪਾ ਸਕਦੇ ਆ ਤੁਸੀਂ ਬਾਈ। ਜਿਵੇਂ ਵਿਟਾਮਿਨ ਵੀ ਪਾ ਸਕਦੇ ਆ, ਮਲਟੀ ਵਿਟਾਮਿਨ ਹੈ ਨਾ, ਮਲਟੀ ਸਟਾਰ 'ਚ ਮਲਟੀ ਵਿਟਾਮਿਨ ਆ ਜਾਂਦੇ ਆ, ਓਸਟਾਵੇਟ ਕੈਲਸ਼ੀਅਮ ਵੀ ਪਾ ਸਕਦੇ ਆ ਵਿੱਚ ਵਿਮਰਾਲ ਪਾ ਕੇ। ਅਤੇ ਮਤਲਬ ਮੇਰੇ ਕਹਿਣ ਦਾ ਮਤਲਬ ਇਹ ਆ ਵੀ ਹੁਣ ਤੁਸੀਂ ਜਮ੍ਹਾਂ ਕੀਤੀ ਕਰਾਈ ਸਾਰੀ ਆਪਦੀ ਮਿਹਨਤ 'ਤੇ ਬਾਈ ਪਾਣੀ ਨਾ ਫੇਰ ਲਿਓ। ਹੁਣ ਤੁਸੀਂ ਚੈੱਕ ਰੱਖਣੇ ਆ ਕਬੂਤਰਾਂ ਦੀ, ਹੁਣ ਤੁਸੀਂ ਵੱਧ ਗੌਰ ਕਰਨੀ ਆ ਜਦੋਂ ਫਰ ਪੱਟ 'ਤੇ ਆਹ ਜਿਹੜੇ ਉੱਚੇ ਡੰਡੇ ਲੱਗੇ ਆ ਨਾ, ਇਹ ਜੇ ਫਰ ਪੱਟਣ ਤੋਂ ਬਾਅਦ ਇਹ ਡੰਡੇ ਬਾਈ ਲਾਹ ਕੇ ਥੱਲੇ ਦੋ ਦੋ ਇੱਟਾਂ ਰੱਖ ਕੇ ਆਏ ਅਤੇ ਉਹਨਾਂ 'ਤੇ ਬਾਲੇ ਰੱਖ ਦਿਓ ਵੀਰੇ, ਤਾਂ ਜੋ ਕਬੂਤਰਾਂ ਨੂੰ। ਹੋਰ ਸੱਚ ਇੱਕ ਗੱਲ ਆ ਗਈ ਚੇਤੇ ਵੀ ਪਰ ਪੱਟਣ ਤੋਂ ਪਹਿਲਾਂ ਤੁਸੀਂ ਦੇਖ ਲੈਣਾ ਕਬੂਤਰਾਂ ਦੇ ਪਰ ਕਿਹੜੇ ਸੁੱਕੇ ਹੋਏ ਨਾ, ਉਹਨਾਂ ਨੂੰ ਪਹਿਲਾਂ ਕੈਂਚੀ ਲਾ ਲੈਣੀ ਬਾਈ। ਦਸ ਤੋਂ ਪੰਦਰਾਂ ਪੰਦਰਾਂ ਦਿਨ ਪਹਿਲਾਂ ਕੈਂਚੀ ਲੱਗੀ ਹੋਣੀ ਚਾਹੀਦੀ ਆ ਕਬੂਤਰਾਂ ਨੂੰ, ਤਾਂ ਜੋ ਕਬੂਤਰਾਂ ਦੇ ਫਰ ਖਿੱਚਣ ਲੱਗਿਆ ਕਬੂਤਰਾਂ ਨੂੰ ਤਕਲੀਫ ਨਾ ਹੋਵੇ ਅਤੇ ਖੂਨ ਜਿਹੜਾ ਉਹਨਾਂ ਦਾ ਸੁੱਕ ਕੇ ਪਿੱਛੇ ਮੁੜਿਆ ਹੋਵੇ। ਤੁਸੀਂ ਇਹ ਵੀ ਚੈੱਕ ਕਰਨਾ, ਪਰ ਕੈਂਚੀ ਲਾਉਣ ਤੋਂ ਪਹਿਲਾਂ ਕੀ ਚੈੱਕ ਕਰਨਾ, ਖੋਲ੍ਹ ਕੇ ਤੁਸੀਂ ਫੂਕ ਮਾਰ ਕੇ ਚੈੱਕ ਕਰਨਾ, ਜਿਹੜੇ ਮਤਲਬ ਪਰ ਦੇ ਵਿੱਚ ਖੂਨ ਤਾਜ਼ਾ ਹੈ, ਖੂਨ ਹੈ ਨਾ ਹੈਗਾ ਤੁਹਾਨੂੰ ਦੀਂਹਦਾ, ਉਹ ਪਰ ਨੂੰ ਕੈਂਚੀ ਨਹੀਂ ਲਾਉਣੀ। ਜਿਹੜਾ ਪਰ ਦਾ ਤੁਹਾਨੂੰ ਪਤਾ ਵੀ ਖੂਨ ਸੁੱਕਿਆ ਹੋਇਆ ਪਿੱਛੇ ਮੁੜਿਆ, ਜਿਹਨੂੰ ਆਪਾਂ ਪੱਕੇ ਫਰ ਕਹਿ ਦਿੰਦੇ ਹਾਂ, ਉਸ ਫਰਾਂ ਨੂੰ ਕੈਂਚੀ ਲਾਉਣੀ ਆ। ਅਤੇ ਬਾਕੀ ਮੇਰਾ ਵੀਰ ਕੋਈ ਮੱਖੀਆਂ ਪੱਟਣ ਦੀ ਲੋੜ ਨਹੀਂ, ਜਿਹੜੀਆਂ ਉੱਪਰ ਹੁੰਦੀਆਂ ਮੱਛੀਆਂ ਕਹਿ ਦਿੰਦਾ ਕੋਈ, ਮੱਖੀਆਂ ਕਹਿ ਦਿੰਦਾ ਜਿਹਨੂੰ, ਮਤਲਬ ਪਰਾਂ ਦੇ ਛੋਟੇ ਪਰ ਹੁੰਦੇ ਆ ਜਿਹੜੇ, ਉਹ ਪੱਟਣ ਦੀ ਲੋੜ ਨਹੀਂ। ਅਤੇ ਕੋਈ ਰੱਬ ਤੁਹਾਡਾ ਭਲਾ ਕਰੇ, ਪੂਛ ਪੱਟਣ ਦੀ ਲੋੜ ਨਹੀਂ। ਪੂਛ ਤਾਂ ਤਾਂ ਪੱਟਣੀ ਆ ਵੀ ਜੇ ਕਬੂਤਰ ਮਤਲਬ ਜ਼ਿਆਦਾ ਉਹ ਆ, ਜ਼ਿਆਦਾ ਖਰਾਬ ਆ ਪੂਛ, ਤਾਂ ਪੱਟਣੀ ਨਹੀਂ। ਪੂਛ ਪਾਛ ਪੱਟਣ ਦੀ ਕੋਈ ਲੋੜ ਨਹੀਂ ਹੁੰਦੀ ਬਾਈ, ਕਿਉਂਕਿ ਜਿੰਨੇ ਵੱਧ ਫਰ ਪੱਟਦੇ ਆ ਉਨੀ ਕਬੂਤਰ ਨੂੰ ਵੱਧ ਤਕਲੀਫ ਹੁੰਦੀ ਆ। ਅਤੇ ਕਬੂਤਰ ਖੂਨ ਜਿੰਨੀ ਤੁਹਾਡੀ ਤਾਕਤ ਮਤਲਬ ਉਹਨਾਂ ਨੂੰ ਸਿਆਲਾਂ ਦੇ ਵਿੱਚ ਦਿੱਤੀ ਹੁੰਦੀ ਆ, ਵਧੀਆ ਖੁਰਾਕ ਪਾਈ ਹੁੰਦੀ ਆ, ਉਹ ਸਾਰੀ ਮਤਲਬ ਬਾਈ ਖੂਨ ਬਣਾਉਣ 'ਤੇ ਲੱਗ ਜਾਂਦੀ, ਖਿੱਚ ਜਾਂਦੀ ਆ। ਸੋ ਇਸ ਕਰਕੇ ਕੈਲਸ਼ੀਅਮ ਵਿਟਾਮਿਨ ਜਿਹੜਾ ਤੁਹਾਨੂੰ ਦੱਸਿਆ ਅਤੇ ਖੂਨ ਬਣਾਉਣ ਵਾਲੀ ਡਿਸਕੋ ਰੇਂਜ ਮਤਲਬ ਇਹ ਜ਼ਰੂਰ ਪਾਉਣੀ ਆ।
ਠੀਕ ਆ। ਤੇ ਵੀਡੀਓ ਦਾ ਕਰਦੇ ਆ ਐਂਡ। ਤੇ ਮੇਰਾ ਬਾਈ ਬਣ ਕੇ ਤੁਸੀਂ ਸਾਰੇ ਭਰਾਵਾਂ ਨੇ ਹੁਣ ਤੱਕ ਮੈਨੂੰ ਉਹ ਦੱਸਣਾ ਵੀ ਕਿਹੜੇ ਕਿਹੜੇ ਬਾਈਆਂ ਦੇ ਕਬੂਤਰ ਕਿਵੇਂ ਥੱਲਿਓਂ ਲਾਲ ਆ ਜਾਂ ਕਿਵੇਂ ਕੀ ਹਿਸਾਬ ਕਿਤਾਬ ਆ, ਤੇ ਇੱਕ ਮੈਨੂੰ ਤੁਸੀਂ ਆਪਦਾ ਪਿੰਡ ਦੱਸਣਾ, ਠੀਕ ਆ ਜੀ। ਤੇ ਕਮੈਂਟ ਜ਼ਰੂਰ ਕਰਿਆ ਕਰੋ। ਜਿਉਂਦੇ ਵਸਦੇ ਰਹੋ ਬਾਈ, ਰੱਬ ਰਾਖਾ। ਤੇ ਸਾਰੇ ਭਰਾਵਾਂ ਦੇ ਜਾਨਵਰਾਂ ਤੇ, ਘਰ ਪਰਿਵਾਰ ਤੇ, ਫਸਲਬਾੜੀ ਤੇ ਸਾਰਿਆਂ ਦੇ ਪਰਮਾਤਮਾ ਮਿਹਰ ਭਰਿਆ ਹੱਥ ਰੱਖੇ। ਤੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਅਗਲੀ ਮੈਨੂੰ ਵੀਡੀਓ ਜ਼ਰੂਰ ਦੱਸ ਦਿਓ ਕਿਹੜੇ ਵਿਸ਼ੇ 'ਤੇ ਪਾਉਣੀ ਹੈ, ਤੇ ਨਹੀਂ ਆਪਾਂ ਉਹ ਜਿਹੜੀ ਮੈਂ ਤੁਹਾਨੂੰ ਚੀਜ਼ ਦੱਸਣੀ ਆ, ਜੇ ਤੁਸੀਂ ਮੈਨੂੰ ਦੱਸੋਗੇ ਵੀ ਕਬੂਤਰ ਕਿਵੇਂ ਆ ਤੁਹਾਡੇ, ਲਾਲ ਆ ਜਾਂ ਖੁਸ਼ਕ ਆ, ਫਿਰ ਮੈਂ ਤੁਹਾਨੂੰ ਉਹ ਚੀਜ਼ ਬਾਰੇ ਦੱਸੂਗਾ ਵੀ ਕੀ ਦੇਣਾ ਅਗਲੀ ਵੀਡੀਓ 'ਚ, ਠੀਕ ਆ ਜੀ। ਜਿਉਂਦੇ ਵਸਦੇ ਰਹੋ ਭਾਈ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਵੀਰੇ। ਆਹ ਸੱਚ ਮੈਂ ਤੁਹਾਨੂੰ ਆਹ ਦਿਖਾਉਣਾ ਭੁੱਲ ਗਿਆ ਬਾਈ, ਆਹ ਦੇਖੋ, ਆਹ ਆਪਣੀ ਪੱਠੀ ਆ। ਉੱਧਰ ਮੈਂ ਅੱਜ ਗਿਆ ਸੀਗਾ ਬਾਈ ਕੋਲੇ ਤੇ ਉਹਨੇ ਦੇ ਤੇ ਕਬੂਤਰ ਅੱਠ, ਤੇ ਇਹ ਮੈਂ ਮੁਰਗੇ ਉੱਧਰੋਂ ਕੱਢ ਕੇ ਇੱਧਰ ਕਰ ਲਏ ਸੀਲ। ਤੇ ਆਹ ਪੱਠੀ ਦੱਸਿਓ ਬਾਈ ਕਿਹੋ ਜਿਹੀ ਲੱਗੀ ਤੁਹਾਨੂੰ, ਕਿਵੇਂ ਦੀ ਆ ਪੱਠੀ, ਵੀ ਹੈ ਨਸਲ ਦੀ ਪੂਰੀ ਰੱਖਣ ਵਾਲੀ ਕਿ ਜਾਂ ਨਹੀਂ, ਕਿਵੇਂ ਆ, ਠੀਕ ਆ। ਤੇ ਇਹਦੇ ਨਾਲ ਦਾ ਪੱਠਾ ਹੋ ਫਿਰਦਾ, ਇਹ ਉਹ ਦੇ ਫਿਰਦਾ, ਇਹ ਉਹ ਦੇਖੋ, ਉਹ ਦੇ ਆ ਗਿਆ। ਤੇ ਆਹ ਨਾਲ ਫਿਰਦੇ ਆ ਦੇਸੀ ਆਪਣੇ, ਆਹ ਪੱਠਾ ਹੈ ਬਾਈ। ਇਹਦੇ ਬਾਰੇ ਵੀ ਦੱਸਣਾ ਤੁਸੀਂ ਦੇਖ ਕੇ ਵੀ ਪੱਠਾ ਕਿਵੇਂ ਆਪਣਾ। ਦੇਖੋ ਲੱਗਦਾ ਨਾਗ ਦਾ ਬੱਚਾ ਕਿ ਨਹੀਂ, ਪੂਰਾ ਬਾਈ ਕਿੱਲੀ ਤਾਜ ਆ। ਇਹ ਆਹ ਦੇਖ ਹੁਣ ਦੀਂਦਾ ਪੂਰਾ ਵਧੀਆ ਦੇ, ਪੂਰੀ ਕਿੱਲੀ ਤਾਜ ਆ ਤੇ ਪੂਛ ਵੀ ਥੱਲੇ ਨੂੰ ਡਾਊਨ ਆ, ਤੇ ਡੋਡੀ ਫੁੱਟ ਪੱਠਾ ਬਾਈ, ਹਜੇ ਖਾਰਾਂ ਪੱਟਦਾ ਹਜੇ। ਤੇ ਆਹ ਫਿਰਦੇ ਆਪਣੇ ਸੀਲ, ਸੌਰੀ ਦੂਜੇ ਦੇਸੀ। ਤੇ ਉਹ ਕੁੱਕੜੀ ਨੂੰ ਨਾ ਇਸ ਨੂੰ ਪਾਣੀ ਨਹੀਂ ਪੀਣ ਦਿੰਦਾ, ਆਹ ਵੱਡਾ ਕੁੱਕੜ ਯਾਰ ਇਸ ਨੂੰ ਵਿਚਾਰੀ ਨੂੰ। ਇਹ ਮੈਂ ਲਿਆਂਦੀ ਉੱਧਰੋਂ ਤਾਂ ਚੱਕਿਆ ਕਿਉਂਕਿ ਉੱਧਰ ਮੇਰੇ ਕਬੂਤਰ ਛੱਡੇ ਵੇ ਆ। ਤੇ ਆਹ ਦੇਖੋ, ਚੈੱਕ ਕਰੋ, ਠੀਕ ਆ ਜੀ। ਤੇ ਮੇਰਾ ਬਾਈ ਕਮੈਂਟ ਕਰਕੇ ਜ਼ਰੂਰ ਦੱਸਿਓ, ਇਹਨਾਂ ਨਾਲ ਹੀ ਦੱਸਿਓ ਵੀ ਕੁੱਕੜ ਆਪਣੇ ਕਿਵੇਂ ਲੱਗੇ ਤੁਹਾਨੂੰ। ਤੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।